PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅਸੀਂ ਅੱਜ ਚੱਕਦਾਨਾ ਤੋਂ ਮੁਕੰਦਪੁਰ ਜਾਣ ਵਾਲੇ ਰੋਡ ਤੇ ਇੱਕ ਵਾਰੀ ਮੁੜ ਤੋਂ ਆਏ ਹਾਂ। ਇਹ ਜਿਹੜਾ ਸੜਕ ਹੈ, ਚੱਕਦਾਨਾ ਲੁਧਿਆਣਾ ਨੂੰ ਜੋੜਦਾ ਹੈ, ਇੱਧਰੋਂ ਮੁਕੰਦਪੁਰ ਤੋਂ ਫਗਵਾੜਾ, ਬੰਗਾ ਨੂੰ ਲੋਕਾਂ ਨੂੰ ਜੋੜਦਾ, ਕਈ ਪਿੰਡਾਂ ਨੂੰ। ਸੋ ਅਸੀਂ ਪਹਿਲਾਂ ਆਏ ਸੀ ਇਹ ਪ੍ਰਸ਼ਾਸਨ ਨੂੰ ਦੱਸਣ, ਸੰਬੰਧਿਤ ਵਿਭਾਗ ਨੂੰ ਦੱਸਣ, ਸਰਕਾਰਾਂ ਨੂੰ ਦੱਸਣ ਕਿ ਇਹ ਜਿਹੜਾ ਇਹ ਰੋਡ ਤੇ ਖੱਡੇ ਪੈ ਚੁੱਕੇ ਆ, ਇਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕੇ ਆ, ਕਿਉਂਕਿ ਇੱਥੇ ਹਰ ਰੋਜ਼ ਜਿਹੜੇ ਜਿੱਦਾਂ ਮੁਕੰਦਪੁਰ ਸਕੂਲ ਦੇ ਵਿੱਚ ਬੱਚੇ ਪੜ੍ਹਨ ਜਾਂਦੇ ਆ, ਉਹ ਡਿੱਗਦੇ ਢਹਿੰਦੇ ਜਾਂਦੇ ਆ। ਤੇ ਆ ਲੋਕ ਦੇਖੋ, ਆ ਸਕੂਟਰ ਆ ਰਿਹਾ ਕਿਸ ਤਰ੍ਹਾਂ ਹਰ ਜਾਣੀ ਖੱਡੇ ਹਰ ਲਾਂਘ ਤੋਂ ਬਾਅਦ ਖੱਡਾ ਇੱਥੇ ਬਣਿਆ ਹੋਇਆ ਹੈ ਸੜਕ ਤੇ, ਜਿਸ ਕਰਕੇ ਲੋਕ ਬਹੁਤ ਹੀ ਜ਼ਿਆਦਾ ਸਮੱਸਿਆ ਵਿੱਚ ਹੈ। ਸੋ ਅਸੀਂ ਪਹਿਲਾਂ ਇਹ ਦੱਸਿਆ ਸੀ ਕਿ ਇੱਥੇ ਖੱਡਿਆਂ ਦੇ ਵਿੱਚ ਸੜਕ ਬਣੀ ਹੋਈ ਹੈ, ਉਹਨੂੰ ਸਾਂਭਣ ਦੀ ਲੋੜ ਹੈ, ਇਹਨੂੰ ਦੁਬਾਰਾ ਬਣਾਉਣ ਦੀ ਲੋੜ ਹੈ ਤਾਂ ਕਿ ਲੋਕਾਂ ਨੂੰ ਆਉਣ ਜਾਣ 'ਚ ਕੋਈ ਤਕਲੀਫ ਨਾ ਹੋਵੇ। ਪਰੰਤੂ ਅੱਜ ਅਸੀਂ ਇਸ ਕਰਕੇ ਆਏ ਹਾਂ ਕਿ ਹਾਦਸਾ ਹੋ ਚੁੱਕਾ ਹੈ। ਪਹਿਲਾਂ ਹਾਦਸੇ ਲਈ ਅਸੀਂ ਦੱਸਣ ਆਏ ਸੀ ਕਿ ਹਾਦਸਾ ਹੋ ਸਕਦਾ ਹੈ, ਪਰੰਤੂ ਅੱਜ ਹਾਦਸਾ ਹੋ ਗਿਆ ਹੈ, ਕਿਉਂਕਿ ਇਹ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਇੱਕ ਲੇਡੀ ਜਿਹੜੇ ਹੈਗੇ ਆ ਸਕੂਟਰ ਤੇ ਆਪਣੀ ਸੱਸ ਨੂੰ ਲੈ ਕੇ ਪਿੱਛੇ ਬਿਠਾ ਕੇ ਉਹ ਇੱਥੇ ਮੁਕੰਦਪੁਰ ਵੱਲ ਜਾ ਰਹੇ ਸੀਗੇ। ਮਾਲੋਂ ਬਾਜ਼ਾਰਾ ਦੇ ਉਹ ਲੇਡੀਜ਼ ਦੱਸੇ ਜਾ ਰਹੇ ਆ। ਸੋ ਅਸੀਂ ਜਦੋਂ ਇੱਥੇ ਉਹ ਆਉਂਦੇ ਆ ਸਕੂਟਰ ਉਹਨਾਂ ਦਾ ਤੇ ਖੱਡੇ ਵਿੱਚ ਡਿੱਗ ਜਾਂਦਾ ਤੇ ਉਹਦੇ ਪਿੱਛੋਂ ਜਿਹੜੀ ਉਹ ਉਹਨਾਂ ਦੀ ਸੱਸ ਹੈ ਕੁੜੀ ਦੀ, ਉਹ ਜੰਪ ਕਰਕੇ ਥੱਲੇ ਡਿੱਗ ਜਾਂਦੀ ਹੈ ਤੇ ਉਹਦੇ ਸਿਰ 'ਚ ਵਿੱਚ ਐਦਾਂ ਦੀ ਸੱਟ ਲੱਗਦੀ ਹੈ। ਪਹਿਲਾਂ ਉਹਨੂੰ ਹਸਪੀਟਲ ਲੈ ਕੇ ਗਏ ਆ ਮੁਕੰਦਪੁਰ, ਉਸ ਤੋਂ ਬਾਅਦ ਉਹਨੇ ਜਵਾਬ ਦੇ ਦਿੱਤਾ ਹੈ। ਫਿਰ ਨਵਾਂ ਸ਼ਹਿਰ ਲੈ ਕੇ ਗਏ ਆ ਸਿਵਲ ਹਸਪੀਟਲ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਇਹ ਅਸੀਂ ਵਾਰ-ਵਾਰ ਦੱਸ ਰਹੇ ਹਾਂ ਸਰਕਾਰਾਂ ਨੂੰ, ਸੰਬੰਧਿਤ ਵਿਭਾਗਾਂ ਨੂੰ ਕਿ ਜਦੋਂ ਇਹ ਵਾਰ-ਵਾਰ ਦੱਸਿਆ ਜਾ ਰਿਹਾ ਕਿ ਇਸ ਰੋਡ ਦਾ ਬਹੁਤ ਮਾੜਾ ਹਾਲ ਹੈ। ਮੈਨੂੰ ਹੁਣੇ-ਹੁਣੇ ਲੋਕਾਂ ਨੇ ਦੱਸਿਆ ਕਿ ਸਾਨੂੰ ਇਸ ਗੱਲ ਦਾ ਵੀ ਡਰ ਲੱਗਦਾ ਹੈ, ਕਈ ਵਾਰੀ ਇੱਥੇ ਟੈਂਪੂ ਬਹੁਤ ਚੱਲਦੇ ਆ ਕਿ ਟੈਂਪੂ ਦੇ ਵਿੱਚੋਂ ਸਾਨੂੰ ਇੱਦਾਂ ਲੱਗਦਾ ਵੀ ਅਸੀਂ ਹੁਣ ਵੀ ਡਿੱਗੇ ਬਾਹਰ, ਹੁਣ ਵੀ ਡਿੱਗੇ, ਤੇ ਇਸ ਤਰ੍ਹਾਂ ਦੀ ਪੋਜੀਸ਼ਨ ਹੋ ਜਾਂਦੀ ਹੈ। ਤੇ ਇੱਥੋਂ ਕਿਉਂਕਿ ਇੱਥੇ ਕਾਲਜ ਹੈ ਮੁਕੰਦਪੁਰ ਤੇ ਨਾਲ ਹੀ ਹਾਈ ਸਕੂਲ ਹੈ, ਪਲੱਸ 2 ਤੱਕ ਸਕੂਲ ਹੈ। ਸੋ ਇੱਧਰ ਲੁਧਿਆਣਾ ਨੂੰ ਲੋਕ ਜੁੜਦੇ ਆ, ਇੱਧਰ ਵੀ ਵੱਡੇ ਸ਼ਹਿਰਾਂ ਨੂੰ ਜੁੜਦੇ ਆ। ਇਸ ਸੜਕ ਤੋਂ ਬਹੁਤ ਜ਼ਿਆਦਾ ਆਵਾਜਾਈ ਹੈ। ਸੋ ਜਦੋਂ ਬਹੁਤੀ ਆਵਾਜਾਈ ਨੂੰ ਦੇਖਦਿਆਂ ਹੋਇਆਂ ਵੀ ਇਹ ਸੜਕਾਂ ਨਹੀਂ ਬਣਦੀਆਂ ਤੇ ਮੌਤਾਂ ਦਾ ਹੋਣਾ ਤਾਂ ਫਿਰ ਲਾਜ਼ਮੀ ਹੈ। ਤੇ ਲੋਕਾਂ ਦੇ ਵਿੱਚ ਕਾਫੀ ਰੋਹ ਹੈ, ਬਹੁਤ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨੀ ਹੈ। ਸੋ ਸਾਡੀ ਟੀਮ ਦੀ ਬੇਨਤੀ ਵੀ ਇਹੀ ਹੈ ਕਿ ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲ ਵੀ ਕਰਾਉਂਦੇ ਹਾਂ ਜਿਨ੍ਹਾਂ ਦੇ ਘਰੇ ਮੌਤ ਹੋਈ ਹੈ। ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਇਹ ਜਿਹੜੀ ਬੀਬੀ ਦੀ ਡੈਥ ਹੋਈ ਹੈ, ਇਹਦੇ ਸਿਰ ਤੇ ਹੀ ਸਾਰੇ ਘਰ ਦੀ ਕਹਾਣੀ ਘੁੰਮਦੀ ਸੀ, ਕਿਉਂਕਿ ਉਹ ਸਾਰੇ ਘਰ ਨੂੰ ਕਵਰ ਕਰਦੀ, ਸਾਰੇ ਘਰ ਦੀ ਜਿਹੜੀ ਦੇਖ ਰੇਖ ਕਰਦੀ ਸੀ, ਕਿੱਥੋਂ ਪੈਸਾ ਆਉਣਾ, ਕਿੱਥੇ ਨੂੰ ਲਿਜਾਣਾ, ਕਿੰਨਾ ਖਰਚਾ ਕਰਨਾ, ਸਾਰਾ ਹੀ ਉਹਨਾਂ ਦਾ ਢਾਂਚਾ ਜਿਹੜਾ ਹੈ ਉਹ ਖਰਾਬ ਹੋ ਕੇ ਰਹਿ ਗਿਆ। ਸੋ ਸਾਡੀ ਬੇਨਤੀ ਹੈ ਕਿ ਇਸ ਸੜਕ ਦੀ ਵੱਲ ਗੰਭੀਰਤਾ ਨਾਲ ਦੇਖਿਆ ਜਾਵੇ। ਧੰਨਵਾਦ। ਗੁੱਡੇ, ਕੀ ਨਾਮ ਤੁਹਾਡਾ?
ਸੰਜਨਾ।
ਕਿਹੜਾ ਪਿੰਡ ਹੈ?
ਮਾਲੋ ਮਜਾਰਾ।
ਇਹ ਕੀ ਲੱਗਦੇ ਤੁਹਾਡੇ ਜਿਹੜਾ ਡੈਥ ਹੋਈ ਹੈ ਬੀਬੀ?
ਮੇਰੀ ਸੱਸ ਆ।
ਤੁਸੀਂ ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀ?
ਅਸੀਂ ਬਿਸਲਾ ਨੂੰ ਜਾ ਰਹੇ ਸੀ, ਮੂਹਰੇ ਖੱਡੇ ਆ ਰਹੇ ਸੀਗੇ ਤੇ ਖੱਡਿਆਂ ਤੋਂ ਹੌਲੀ ਕੀਤੀ ਸਕੂਟਰੀ ਤੇ ਟੱਪਾ ਪੈ ਕੇ ਥੱਲੇ ਡਿੱਗ ਪਏ। ਪੈਟਰੋਲ ਪੰਪ ਤੋਂ ਗਾਹਾਂ ਖੱਡੇ ਸੀ।
ਯਾਨੀ ਖੱਡਿਆਂ ਦੇ ਵਿੱਚ ਸਕੂਟਰੀ ਜਦੋਂ ਜਾਂਦੀ ਹੈ ਤੇ ਜੰਪ ਕਰਕੇ ਬੀਬੀ ਪਿੱਛੇ ਡਿੱਗ ਪਈ।
ਡਿੱਗ ਪੈਂਦੇ ਆ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਫਿਰ ਕੌਣ ਇਹਨਾਂ ਨੂੰ ਲੈ ਕੇ ਆਇਆ ਹਸਪੀਟਲ?
ਉਸ ਤੋਂ ਬਾਅਦ ਕਾਫੀ ਜਣੇ ਇਕੱਠੇ ਹੋ ਗਏ ਸੀਗੇ ਤੇ ਇਕੱਠੇ ਹੋਣ ਤੋਂ ਬਾਅਦ ਵਿੱਚ ਇੱਕ ਰਾਜਾ ਸਾਹਿਬ ਸਕੂਲ ਦੀ ਬੱਸ ਆਂਦੀ ਆ, ਉਹਦੇ ਵਿੱਚ ਬੈਠ ਕੇ ਡੈਡੀ ਤੇ ਮੰਮਾ ਨੂੰ ਹਸਪੀਟਲ ਲੈ ਕੇ ਜਾਏ ਗਏ। ਫਿਰ ਮੈਂ ਕਿਸੇ ਨਾਲ ਬੈਠ ਕੇ ਪਿੱਛੇ ਆਪਣੀ ਸਕੂਟਰੀ ਤੇ ਆਈ ਸੀਗੀ ਹਸਪੀਟਲ, ਤੇ ਮੁਕੰਦਪੁਰ ਵਾਲਿਆਂ ਨੇ ਕਿਹਾ ਵੀ ਤੁਸੀਂ ਨਵੇਂ ਸ਼ਹਿਰ ਲੈ ਜਾਓ, ਨਵੇਂ ਸ਼ਹਿਰ ਜਾ ਕੇ ਮੰਮੀ ਪੂਰੇ ਹੋ ਜਾਂਦੇ।
ਓਕੇ, ਨਾਲ ਤੁਹਾਡੇ ਬੱਚੀ ਸੀ?
ਹਾਂਜੀ, ਮੇਰੇ ਬੱਚੀ ਆ ਨਾਲ।
ਇਹ ਬੱਚੀ ਸੀ ਨਾਲ?
ਹਾਂਜੀ।
ਕੀ ਨਾਮ ਤੁਹਾਡਾ?
ਬਲਿਹਾਰ ਸਿੰਘ।
ਕਿਹੜਾ ਪਿੰਡ ਜੀ?
ਮਾਲੋ ਮਜਾਰਾ।
ਬਲਿਹਾਰ ਸਿੰਘ ਜੀ, ਕਿੱਦਾਂ ਹੋਈ ਹੈ? ਕਿੰਨੇ ਵਜੇ ਘਰੋਂ ਚੱਲੇ ਆ, ਜਿੱਦਾਂ ਤੁਹਾਡੇ ਨੂੰਹ ਦੱਸਦੇ ਆ?
10 ਕੁ ਵਜੇ ਦੀ ਗੱਲਬਾਤ।
10 ਕੁ ਵਜੇ ਬੀਸਲਾ ਜਾ ਰਹੇ ਸੀ?
ਪਤਾ ਨਹੀਂ ਕਿੱਥੇ ਨੂੰ ਜਾਣਾ, ਮੈਂ ਹੱਥ ਹੌਲਾ ਕਰਾਉਣ ਜਾਣਾ ਸੀ।
ਜੀ।
ਬਾਟੇ ਉਹ ਖੱਡੇ ਬਹੁਤ ਵਾ ਜਿਹੜੇ, ਦੂਆ ਰੋਡ ਇੰਨਾ ਟੁੱਟਾ ਆ, ਚੰਗੇ ਭਲੇ ਨੂੰ ਦੂਆ ਡਿੱਗਦਾ।
ਇਹ ਕਿਹੜਾ ਰੋਡ ਕਿਹੜਾ ਹੈ ਜੀ ਇਹ?
ਚੱਕਦਾਨਾ ਤੇ ਮੁਕੰਦਪੁਰ।
ਮੁਕੰਦਪੁਰ। ਉਹਦੇ ਵਿਚਕਾਰ ਫਿਰ ਕੀ ਹੋਇਆ ਜਿਹੜਾ ਇੰਨੀ ਸੱਟ ਲੱਗ ਗਈ?
ਤੇ ਉੱਤੇ ਖੱਡਿਆਂ ਦੇ ਵਿੱਚ ਪਿੱਛੋਂ ਡਿੱਗ ਪਈ ਉਹ। ਬੱਸ ਪਿੱਛੋਂ ਸਿੱਟ ਗਈ।
ਸਰ, ਇਹ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੇ ਸੜਕ ਵਿਚਕਾਰ ਖੱਡੇ ਬਣੇ ਹੋਏ ਆ, ਉਹਨਾਂ ਕਰਕੇ ਹੀ ਬੀਬੀ ਦੀ ਜਾਨ ਗਈ ਹੈ।
ਕਰਕੇ ਹੋਇਆ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਨੂੰ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਤਾਂ ਇਹ ਕਹਿੰਦੇ ਹਾਂ ਵੀ ਰੋਡ ਬਣਾ ਦੇਣ ਗਾਂਹ ਵਾਸਤੇ, ਹੋਰ ਕੀ। ਜਾਨਾਂ ਉੱਥੇ ਬਹੁਤ ਐਕਸੀਡੈਂਟ ਹੁੰਦੇ ਆ।
ਹੋਰ ਕਿੰਨੇ ਕੁ ਹੁੰਦੇ ਆ, ਤੁਸੀਂ ਦੇਖਦੇ ਹੋਣੇ ਇੱਧਰਲਾ ਏਰੀਆ?
ਮੈਨੂੰ ਮੈਂ ਤਾਂ ਇੱਕ ਸਾਤੋਂ ਪਹਿਲਾਂ ਹੋਇਆ।
ਅੱਛਾ ਜੀ, ਯਾਨੀ ਹਰ ਰੋਜ਼ ਕੋਈ ਨਾ ਕੋਈ ਉੱਥੇ ਡਿੱਗਦਾ ਹੈ?
ਕੋਈ ਤਾਂ ਕੋਈ ਡਿੱਗਦਾ ਆ।
ਓਕੇ ਜੀ, ਧੰਨਵਾਦ। ਇਹ ਸਕੂਟਰੀ ਹੈ ਜੀ ਜਿਸ ਤੇ ਮ੍ਰਿਤਕ ਬੀਬੀ ਸਵਾਰ ਸਨ ਤੇ ਮੂਹਰੇ ਉਹਨਾਂ ਦੀ ਨੂੰਹ ਰਾਣੀ ਜਿਹੜੀ ਡਰਾਈਵ ਕਰਦੀ ਸੀ ਤੇ ਜੋ ਟੋਏ ਵਿੱਚ ਵੱਜਦੀ ਹੈ ਤੇ ਉਹ ਜੰਪ ਕਰਕੇ ਬੀਬੀ ਥੱਲੇ ਡਿੱਗ ਜਾਂਦੀ ਹੈ, ਜਿਸ ਦੀ ਮੌਤ ਹੋ ਜਾਂਦੀ ਹੈ। ਜਿਨ੍ਹਾਂ ਨੂੰ ਪਹਿਲਾਂ ਇੱਥੇ ਸਿਵਲ ਹਸਪੀਟਲ ਮੁਕੰਦਪੁਰ ਵਿਖੇ ਲਿਆਂਦਾ ਗਿਆ ਸੀ ਤੇ ਇੱਥੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਨਵਾਂ ਸ਼ਹਿਰ, ਜਿੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਭਾਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਲਸਾੜਾ।
ਲਸਾੜਾ ਵਾਲਿਓ, ਤੁਸੀਂ ਇਹ ਦੱਸੋ ਕਿ ਆ ਜਿਹੜਾ ਤੁਸੀਂ ਇੱਥੋਂ ਚੱਕਦਾਨਾ ਤੋਂ ਮੁਕੰਦਪੁਰ ਆਉਂਦੇ ਜਾਂਦੇ ਹੋ, ਤੇ ਇਸ ਸੜਕ ਦੇ ਵਿੱਚ ਅੱਜ ਹੀ ਆ 1 ਘੰਟਾ ਪਹਿਲਾਂ ਜਿਹੜੇ ਇੱਥੇ ਇੱਕ ਸਕੂਟਰ ਤੋਂ ਲੇਡੀ ਦੀ ਡਿੱਗ ਕੇ ਮੌਤ ਹੋ ਗਈ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹ ਰੋਡ ਤਾਂ ਜੀ ਤਕਰੀਬਨ ਜਦ ਦੀ ਸੁਰਤ ਸੰਭਾਲੀ ਹੈ, ਕੋਈ ਚੱਜ ਨਾਲ ਬਣਿਆ ਹੀ ਨਹੀਂ ਹੈ।
ਕੀ ਕੀ ਸਮੱਸਿਆਵਾਂ ਆ ਰਹੀਆਂ?
ਸਮੱਸਿਆ ਤੁਸੀਂ ਦੇਖ ਲਓ ਵੀ ਇਹ ਇੱਥੋਂ 7-8 ਕਿਲੋਮੀਟਰ ਹੈ ਚੱਕਦਾਨੇ ਤੱਕ। ਵੀ ਮੈਨੂੰ ਉਮੀਦ ਹੈ ਵੀ ਜਿਹੜਾ 10 ਮਿੰਟ ਦਾ ਰਸਤਾ ਹੈ, ਇੱਥੇ ਅੱਧਾ ਘੰਟਾ ਪੌਣਾ ਲੱਗ ਜਾਂਦਾ ਜਾਣ ਨੂੰ।
ਹੁਣ ਤੱਕ ਕਿੰਨੇ ਕੁ ਇਦਾਂ ਦੀ ਵਾਰਦਾਤਾਂ ਹੋ ਚੁੱਕੀਆਂ, ਜਿਹੜੀਆਂ ਘਟਨਾਵਾਂ ਹੋ ਚੁੱਕੀਆਂ, ਜਿਹਨਾਂ ਕੋਲ ਲੋਕਾਂ ਦੀ ਡੈਥ ਹੋਈ ਹੈ ਜਾਂ ਜ਼ਖਮੀ ਹੋਏ?
ਕੋਈ ਗਿਣਤੀ ਤਾਂ ਹੈ ਨਹੀਂ, ਪਰ ਜਿਹੜਾ ਇਦਾਂ ਵੀ ਚਾਂਸ ਬਹੁਤ ਜ਼ਿਆਦਾ ਹੁੰਦੇ ਆ।
ਲਗਭਗ ਹਰ ਤੀਜੇ ਦਿਨ, ਦੂਜੇ ਦਿਨ, ਤੀਜੇ?
ਹਾਂਜੀ ਹਾਂ, ਦੂਸਰੇ ਤੀਜੇ ਦਿਨ ਕੋਈ ਨਾ ਕੋਈ ਇੱਥੇ ਮਤਲਬ ਜਿਹੜਾ ਇੰਸੀਡੈਂਸ ਹੋ ਜਾਂਦਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਇਹ ਜਿਹੜੀਆਂ ਸੜਕਾਂ ਆ, ਇਹਦਾ ਧਿਆਨ ਰੱਖਣਾ ਚਾਹੀਦਾ ਆ, ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਆ ਵੀ ਇਹਦੇ ਉੱਤੇ ਜੇ ਨਹੀਂ ਕੋਈ ਸੜਕ ਬਣ ਰਹੀ ਤਾਂ ਇੱਥੇ ਕੋਈ ਨਾ ਕੋਈ ਮਿੱਟੀ ਵੀ ਪਵਾ ਦੇਣ। ਕੋਈ ਖੱਡੇ ਵਿੱਚ ਵੱਢ ਕੇ ਜਾਂ ਟਾਇਰ ਫਟ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੁਛ ਆ, ਇਹਨੂੰ ਧਿਆਨ 'ਚ ਰੱਖਣਾ ਚਾਹੀਦਾ ਆ। ਸਰਕਾਰਾਂ ਕੁਛ ਨਹੀਂ ਕਰਦੀਆਂ।
ਤੁਹਾਡੇ ਰੋਡ ਕਿੱਥੋਂ ਕਿੱਥੇ ਚੱਲਦੀ ਬੱਸ?
ਇਹ ਚੱਲਦੀ ਬੰਗਾ ਤੋਂ ਚੱਕਦਾਨਾ।
ਬੰਗਾ ਤੋਂ ਚੱਕਦਾਨਾ। ਤੇ ਡੇਲੀ ਅਪ ਡਾਊਨ ਕਿੰਨੇ ਤੁਹਾਡੇ ਗੇੜੇ ਹੈ?
ਚਾਰ ਟ੍ਰਿਪ ਜੀ।
ਚਾਰ। ਸੋ ਇਹ ਜਿਹੜਾ ਰੋਡ ਹੈ, ਇੱਥੋਂ ਹੁਣੇ 1 ਘੰਟਾ ਪਹਿਲਾਂ ਇੱਕ ਲੇਡੀ ਇੱਥੇ ਇਸ ਟੋਏ 'ਚ ਆ ਕੇ ਜੰਪ ਕਰਕੇ ਸਕੂਟਰ ਤੋਂ ਥੱਲੇ ਡਿੱਗ ਜਾਂਦੀ ਹੈ, ਉਹ ਮਰ ਜਾਂਦੀ ਹੈ, ਉਹਦੀ ਡੈਥ ਹੋ ਜਾਂਦੀ ਹੈ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮਤਲਬ ਡੇਲੀ ਡਿੱਗਦੀ ਹੈ ਕਿੱਦਾਂ ਕਿੱਦਾਂ?
ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਜੀ, ਜੇ ਤੁਹਾਡੇ ਨਰੇਗਾ ਵਾਲੇ ਲਾਏ ਹੋਏ ਆ, ਉਹਨਾਂ ਨੂੰ ਟੋਏ ਭਰਾ ਲਓ, ਘਾਹ ਉਹ ਕਰੀ ਜਾਂਦੇ, ਘਾਹ ਦਾ ਕੰਮ।
ਨਹੀਂ, ਨਵੀਂ ਨਹੀਂ ਬਣਾਉਣੀ ਸੜਕ, ਟੋਏ ਕਿਉਂ ਭਰਾਉਣੇ?
ਟੋਏ ਪੂਰ ਦੇਣ। ਨਰੇਗਾ ਵਾਲੇ ਜਿਹੜੇ ਲਾਏ ਹੋਏ ਬੰਦੇ ਘਾਹ ਪੱਟੀ ਜਾਂਦੇ, ਉਹਨਾਂ ਨੂੰ ਟੋਏ ਪੂਰਨ ਲਾ ਦੇਣ। ਉਹਨਾਂ ਨੂੰ ਵੀ ਚਾਹੀਦਾ, ਸਰਕਾਰ ਨੂੰ ਕੰਮ ਲੈਣਾ ਚਾਹੀਦਾ।
ਇਹ ਕਿੰਨੇ ਚਿਰ ਤੋਂ ਇਸ ਤਰ੍ਹਾਂ ਹੀ?
ਇਹ ਮੈਂ ਤਾਂ ਕਾਫੀ ਚਿਰ ਤੋਂ ਦੇਖ ਰਿਹਾ ਜੀ, ਇਹ ਡੇਲੀ ਡਿੱਗਦੇ ਆ, ਜਾਣੀ ਡੇਲੀ ਇੱਥੇ ਡੇਲੀ ਹੁੰਦਾ। ਹਾਂਜੀ, ਹਾਂਜੀ।
ਇਹ ਬੱਸਾਂ ਦਾ, ਗੱਡੀਆਂ ਦਾ ਨੁਕਸਾਨ ਕਿੰਨਾ ਕੁ?
ਨੁਕਸਾਨ ਗੱਡੀਆਂ ਦਾ ਤਾਂ ਹੈਗਾ ਹੀ ਆ ਜੀ, ਤੁਹਾਨੂੰ ਪਤਾ ਹੀ ਤਕਰੀਬਨ। ਹਾਂਜੀ।
ਤੇ ਤੁਹਾਨੂੰ ਕਦੇ ਸਵਾਰੀ ਮਹਿੰਗੀ ਤੇ ਨਹੀਂ ਪੈ ਰਹੀ?
ਚਲੋ, ਸਾਵਾਂ ਸੱਕਾ ਜਿਹਾ ਹੋ ਜਾਂਦਾ ਜੀ ਕੰਮ।
ਯਾਨੀ ਇਸ ਰੋਡ ਦੇ ਖਰਾਬ ਹੋਣ ਨਾਲ ਤੁਹਾਡੇ ਖਰਚੇ ਵੀ ਵਧਦੇ ਆ, ਤੇਲ ਦਾ ਖਰਚਾ, ਤੁਹਾਡੇ ਗੱਡੀਆਂ ਦੀ
ਦਾ ਵਗੈਰਾ, ਟਾਇਰ ਵਗੈਰਾ ਸਭ ਕੁਝ ਨੁਕਸਾਨ ਜ਼ਿਆਦਾ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ, ਜੇ ਸਰਕਾਰ ਨੇ ਨਹੀਂ ਬਣਾਉਣੀ ਤਾਂ ਟੋਏ ਭਰਾ ਦੇਣ।
ਘੱਟੋ ਘੱਟ ਟੋਏ ਪੂਰ ਦਿਓ।
ਟੋਏ ਪੂਰ ਦੇਣ, ਹਾਂਜੀ।
Okay, thank you.